Ajit Web T V ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਜੀਰੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਤਸਵੀਰਾਂ ਦਿਖਾਓ। ਇਹ ਕਾਂਗਰਸ ਦੇ ਵਰਕਰ ਨੇ। ਇਹਨਾਂ ਵਿੱਚੋਂ ਕੁਝ ਬੰਦੇ ਸੀਗੇ ਜਿਹੜੇ ਕਾਗਜ਼ ਦਾਖਲ ਕਰਨਾ ਚਾਹੁੰਦੇ ਸੀਗੇ, ਲੇਕਿਨ ਉਹਦੇ ਨਾਲ ਸਵੇਰੇ ਹੀ ਕੁਲਬੀਰ ਸਿੰਘ ਜੀਰਾ ਨੇ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਆਪਦਾ ਸਮਰਥਕ ਜਿਹੜਾ ਉਹ ਇਕੱਠਾ ਕਰ ਲਿਆ ਸੀਗਾ ਆਪਦੇ ਘਰ ਵਿੱਚ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਿਹੜਾ ਹੈ ਉਹ ਇੱਥੇ ਆਉਣ ਨਹੀਂ ਦਿੱਤਾ ਗਿਆ। ਪਰ ਜਦੋਂ ਸਵੇਰ ਦਾ ਪੁਲਿਸ ਨੂੰ ਪਤਾ ਸੀਗਾ, ਲੇਕਿਨ ਪੁਲਿਸ ਨੇ ਜ਼ਿਆਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਇੱਥੇ ਸੁਰੱਖਿਆ ਦੇ। ਇੱਥੇ ਵੱਧ ਤੋਂ ਵੱਧ ਡੇਢ ਸੌ ਦੇ ਕਰੀਬ ਮੁਲਾਜ਼ਮ ਹੋਵੇਗਾ, ਲੇਕਿਨ ਦੋ ਪਾਸੇ ਜਿਹੜਾ ਬੰਦਾ ਹੈ ਉਹ ਘੱਟ ਤੋਂ ਘੱਟ ਦੋ ਹਜ਼ਾਰ ਹੋਵੇਗਾ। ਹੁਣ ਫਿਰ ਪੁਲਿਸ ਨੇ ਆਪਣਾ ਪ੍ਰਯੋਗ ਵਰਤ ਕੇ ਤੇ ਜਿਹੜਾ ਹੈ ਉਹ ਕਾਂਗਰਸੀ ਵਰਕਰਾਂ ਨੂੰ ਪਿੱਛੇ ਖੜਾਇਆ ਜਾ ਰਿਹਾ। ਲੇਕਿਨ ਇਹਦੇ ਨਾਲ ਨਾਲ ਜਿਹੜੀਆਂ ਲੋਕਾਂ ਦੀਆਂ ਬਾਜ਼ਾਰਾਂ ਵਿੱਚ ਗੱਡੀਆਂ ਖੜੀਆਂ ਹੋਈਆਂ ਸੀਗੀਆਂ, ਉਹ ਗੱਡੀਆਂ ਦੇ ਸ਼ੀਸ਼ੇ ਜਿਹੜੇ ਆ ਉਹ ਜਿਹੜੇ ਕਾਂਗਰਸ ਦੇ ਵਰਕਰ ਸੀ ਉਹਨਾਂ ਨੇ ਭੰਨੀਆਂ ਨੇ। ਜੇ ਦੂਜੇ ਪਾਸੇ ਗੱਲ ਕਰੀਏ ਜੇ ਦੂਜੇ ਪਾਸੇ ਗੱਲ ਕਰੀਏ ਤੇ ਇੱਧਰ ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਇਹ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਵੀ ਲਲਕਾਰੇ ਮਾਰ ਰਹੇ ਆ। ਲੇਕਿਨ ਇੱਥੇ ਜਿਹੜੇ ਵਰਕਰ ਆ ਇਹ ਵੀ ਸਵੇਰੇ ਪੰਜ ਵਜੇ ਤੇ ਖੜੇ ਹੋਏ ਸੀਗੇ। ਇਹਨਾਂ ਦੀ ਜਿੱਦ ਆ ਕਿ ਅਸੀਂ ਕਾਗਜ਼ ਜਿਹੜੇ ਆ ਉਹ ਦਾਖਲ ਨਹੀਂ ਕਰਨ ਦੇਣੇ। ਸਥਿਤੀ ਜਿਹੜੀ ਆ ਹਜੇ ਵੀ ਨਾਜ਼ੁਕ ਬਣੀ ਹੋਈ ਆ। ਪੁਲਿਸ ਬਾਰ-ਬਾਰ ਗੋਲੀ ਚਲਾ ਰਹੀ ਆ, ਪਰ ਹਜੇ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਆ।
ਗੱਲ ਇਹ ਹੈ ਕਿ ਮੈਂ ਇਹ ਗੱਲ ਕਵਾਂਗਾ ਕਿ ਜੀਰੇ ਦਾ ਡੀਐਸਪੀ ਜਿਹੜਾ ਉਹ ਉਹ ਇਹਨਾਂ ਨਾਲ ਰਲਿਆ ਹੈ। ਮੈਂ ਕਵਾਂਗਾ ਡੀਐਸਪੀ ਨੂੰ ਝਾੜੂ ਦੀ ਵਰਦੀ ਪਾ ਲੈਣੀ ਚਾਹੀਦੀ ਹੈ। ਗਿਆਰਾਂ ਵਜੇ ਤੋਂ ਲੈ ਕੇ ਮੇਰੇ ਘਰੇ ਪੁਲਿਸ ਬਿਠਾਈ ਆ। ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਕਾਗਜ਼ ਭਰਾਵਾਂਗੇ, ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ, ਤੁਹਾਡੇ ਉਮੀਦਵਾਰਾਂ ਦੇ ਕਾਗਜ਼ ਭਰਾਂਗੇ। ਮੈਂ ਐਸਐਸਪੀ ਮੈਡਮ ਦੇ ਧਿਆਨ 'ਚ ਵੀ ਲਿਆਂਦਾ, ਡੀਜੀਪੀ ਦੇ ਧਿਆਨ 'ਚ ਵੀ ਲਿਆਂਦਾ ਤੇ ਲਾਅ ਐਂਡ ਆਰਡਰ ਦੇ ਜਿਹੜੇ ਡੀਜੀਪੀ ਨੇ ਅਰਪਿਤ ਸ਼ੁਕਲਾ, ਉਹਨਾਂ ਦਾ ਹੀ ਫੋਨ ਆਇਆ। ਹੁਣ ਫਿਰ ਮੀਡੀਆ ਦੇ ਸਾਹਮਣੇ ਸਾਨੂੰ ਕਹਿ ਰਹੇ ਆ ਕਿ ਇਕੱਲੇ ਕੈਂਡੀਡੇਟ ਭੇਜ ਦਿਓ। ਜੇ ਮੈਂ ਕੈਂਡੀਡੇਟ ਭੇਜਣ ਲੱਗਾ ਵਾਂ ਤੇ ਹੁਣ ਆਪ ਗੱਡੀਆਂ 'ਚ ਬਹਿ ਗਏ, ਪੁਲਿਸ ਚਲੀ ਗਈ, ਮੈਂ ਬੰਦੇ ਥੋੜੀ ਮਰਾਉਣੇ ਆ। ਇਸ ਕਰਕੇ ਮੈਂ ਆਪ ਹੀ ਲੈ ਕੇ ਜਾ ਰਿਹਾ, ਕਿਉਂਕਿ ਜੇ ਕੋਈ ਗੱਲਬਾਤ ਹੋ ਗਈ ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ। ਔਰ ਇੱਥੋਂ ਦੀ ਜਿਹੜੀ ਪੁਲਿਸ ਆ ਜੀਰੇ ਦੀ, ਉਹ ਚਾਹੁੰਦੀ ਆ ਕਿ ਕੋਈ ਨਾ ਕੋਈ ਬੰਦਾ ਮਰੇ ਤੇ ਝਾੜੂ ਵਾਲਿਆਂ ਤੋਂ ਕੋਈ ਨਾ ਕੋਈ ਬੰਦਾ ਮਰਾਉਣਾ ਚਾਹੁੰਦੇ ਆ। ਔਰ ਜਿਹੜੀ ਐਮਐਲਏ ਦੀ ਔਰ ਐਮਐਲਏ ਦੇ ਮੁੰਡੇ ਦਾ ਜਿਹੜਾ ਨੰਗਾ ਨਾਚ ਜਿਹੜਾ ਇਹ ਵੇਖਣ ਨੂੰ ਮਿਲ ਰਿਹਾ, ਮੈਂ ਅਫਸਰਾਂ ਨੂੰ ਵੀ ਦਿਖਾ ਰਿਹਾ ਔਰ ਅਸੀਂ ਆਪਦੇ ਜਿਹੜੇ ਨੋਮੀਨੇਸ਼ਨ ਆ ਉਹ ਕਰਾਂਗੇ।
ਮੈਂ ਪ੍ਰਤਾਪ ਸਿੰਘ ਹੀਰਾ, Ajit Web T V, Zira ਤੋਂ।